ਉਹ ਕਹਿੰਦਾ ਬੀਬੀ ਰਜਨੀ ਸੀ ਜਿਹੜੀ, ਉਹ ਇੱਕ ਅਮੀਰ ਵਿਅਕਤੀ ਦੀ ਕੁੜੀ ਸੀ ਤੇ ਉਹਨੂੰ ਕੋਈ ਜਦੋਂ ਜਵਾਨ ਹੋਈ ਤਾਂ ਉਹਨੂੰ ਕੋਈ ਮੁੰਡਾ ਪਸੰਦ ਆ ਗਿਆ, ਤਾਂ ਉਹ ਆਪਣੀ ਮਰਜ਼ੀ ਨਾਲ ਆਪਣਾ ਉਹ ਜੀਵਨ ਸਾਥੀ ਜਿਹੜਾ ਹੈ ਉਹ ਬਣਾਉਣਾ ਚਾਹੁੰਦੀ ਸੀ ਉਸ ਮੁੰਡੇ ਨੂੰ। ਤਾਂ ਉਹਦੇ ਪਿਤਾ ਨੂੰ ਪਤਾ ਲੱਗ ਗਿਆ, ਤਾਂ ਉਹ ਪਿਤਾ ਉਹਦੇ ਨੇ ਉਹਨੂੰ ਜਦੋਂ ਪੁੱਛਿਆ ਤਾਂ ਉਹ ਮੁੱਕਰੀ ਨਹੀਂ। ਉਹਨੇ ਕਹਿ ਦਿੱਤਾ ਵੀ ਹਾਂ, ਮੈਂ ਸਾਰੀ ਉਮਰ ਕੱਟਣੀ ਹੈ ਤੇ ਮੈਨੂੰ ਇਹ ਵਿਅਕਤੀ ਜੀਵਨ ਸਾਥੀ ਦੇ ਤੌਰ ਤੇ ਵੱਧ ਠੀਕ ਲੱਗਦਾ ਹੈ। ਤਾਂ ਉਹਦੇ ਪਿਤਾ ਨੂੰ ਬਹੁਤ ਗੁੱਸਾ ਆਇਆ, ਉਹ ਕ੍ਰੋਧਿਤ ਹੋ ਗਿਆ ਤੇ ਉਹਨੇ ਫਿਰ ਉਹਨੂੰ ਸਬਕ ਸਿਖਾਉਣ ਦੇ ਲਈ ਉਹ ਕਹਿੰਦਾ ਵੀ ਬਿਲਕੁਲ ਤੈਨੂੰ ਇਸ ਵਿਅਕਤੀ ਨਾਲ ਵਿਆਹਿਆ ਨਹੀਂ ਜਾਊਗਾ ਤੇ ਤੂੰ ਆਪਦੀ ਮਰਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਸ ਕਰਕੇ ਤੈਨੂੰ ਸਜ਼ਾ ਦੇਣੀ ਹੈ। ਤੇ ਗਿਆਨੀ ਬੂਟਾ ਸਿੰਘ ਕਹਿੰਦਾ ਹੈ ਕਿ ਉਹਦੇ ਪਿਤਾ ਨੇ ਉਹਦਾ ਵਿਆਹ ਇੱਕ ਕੋਹੜੀ ਲੱਭ ਕੇ ਉਹਦੇ ਨਾਲ ਕਰਤਾ।